ਲਓ ਜੀ ਬਾਈ, ਕਰਤਾ ਕੰਮ ਉਹੀ। ਦੇਖੋ, ਜੈਕ ਚੱਕਿਆ ਤੇ ਇੱਕ ਸਾਈਡ ਤੇ ਟਾਇਰ ਚੱਕ ਹੋ ਗਿਆ ਕਹਿੰਦੇ। ਟਰੈਕਟਰ ਦੇ ਉੱਪਰ ਚੱਕ ਹੋ ਗਿਆ ਬਾਈ, ਦੇਖੋ ਇੱਧਰ। ਆਹ ਫਸਦਾ ਮਿੱਟੀ 'ਚ ਡਾਲਾ ਥੱਲੇ। ਹਾਂ, ਖੜਾ ਹੋ ਗਿਆ ਵਿੱਚ ਔਰ ਸਾਰੀ ਮਿੱਟੀ ਹਿਲਦੀ ਹੈ। ਬੱਲੇ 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 ਬਾਈ, ਤੜਕੇ ਹੀ ਮੋਰਚਾ ਖਿੱਚਣ ਲੱਗਿਆ ਅੱਜ ਫੇਰ। ਕਿਆ ਯਾਰ, ਠੰਡ 'ਚ ਮਾਰ।
ਟੋਪੀ ਤਾਂ ਲੈ ਲੈ।
ਹਾਂ, ਟੋਪੀ ਕਿਹੜੀ ਟੋਪੀ?
ਟੋਪੀ। ਟੋਪੀ ਲੈ ਕੇ ਆਉਂਦਾ ਯਾਰ।
ਲੈ।
ਲੈ ਫੜ। ਜੇ ਹਲੇ ਨਹੀਂ ਲੈਣਾ ਥੱਲੇ ਰੱਖ ਲਾ, ਜੇ ਲੈਣਾ ਲੈ ਲਾ।
ਬਾਈ, ਠੰਡ 'ਚ ਮਾਰ ਦਿੰਦੇ ਤੜਕੇ ਹੀ, ਦੇਖ ਲਓ।
ਉਹ ਤੜਕੇ ਦੀ ਕੰਮ ਆ ਉੱਥੇ ਸਾਰੀ ਨਵੇੜਤੀ ਆ।
ਨਹੀਂ।
ਰਾਤ 9 ਵਜੇ ਤੱਕ ਲੱਗਿਆ ਲੱਗਿਆ, ਗੰਨੇ ਬਣੇ ਆ, ਕੁੱਤੂ ਜਿਹਾ ਬਣਾਤਾ।
ਨੀਵਾਂ ਹੀ ਹੈ। ਸੁਰਜੀਤ ਲਾਈਟਾਂ ਤੋਂ ਬਾਈ ਚੰਡੀਗੜ੍ਹ ਮੋਰਿੰਡਾ ਬਾਈ, ਬੱਸ ਮੋਰਿੰਡੇ ਵਾਲੀ ਸਾਈਡ ਲੰਘ ਜਾਣਾ ਬਾਈ, ਜਿਹੜਾ ਚੰਡੀਗੜ੍ਹ ਕੰਨੀ ਰੋਡ ਜਾਂਦਾ। ਸਾਹਮਣੇ ਰੋਪੜ ਲੰਘ ਗਿਆ ਬਾਈ, ਇੱਧਰ ਨਵਾਂ ਸ਼ਹਿਰ ਨੂੰ ਲੰਘ ਗਿਆ, ਆਹ ਚੰਡੀਗੜ੍ਹ ਸਾਈਡ ਨੂੰ ਲੰਘ ਗਿਆ ਬਾਈ। ਬਾਈ ਬੱਸ ਘੁੰਮ ਗਏ। ਲਓ ਜੀ ਬਾਈ, ਪਹੁੰਚ ਗਏ ਕੰਡੇ ਪਰ। ਇੱਧਰ ਵਜਨ ਹੋ ਰਿਹਾ, ਸਾਹਮਣੇ ਜੱਗਾ ਖੜਾ ਹੈ, ਪ੍ਰੀਤ ਧਰਮ ਕੰਡਾ। ਤੇ ਬਾਈ ਖੈੜ ਦੇ ਲਾਗੇ ਹੀ ਪੈ ਜਾਂਦਾ, ਖੈੜ ਤੇ ਥੋੜੀ ਜਿਹੀ ਗਾਹਾਂ। ਲਓ ਜੀ ਬਾਈ, ਪਹਿਲਾਂ ਆਹ ਟਾਲ ਤਾਰ ਕੇ ਗਏ ਤੇ ਹੁਣ ਆਹ ਸਾਈਡ ਤਾਰਨ ਆਏ ਆ। ਔਖਾ ਸਿਸਟਮ ਲੱਗਦਾ ਬਾਈ ਪਿੱਛੇ ਜਾਣੇ ਵਾਲਾ ਤਾਂ।
ਜਗ੍ਹਾ ਬਾਈ ਕੱਚੀ ਤੀ, ਉਹ ਸਾਈਡ ਦਬਦੀ ਤੀ ਉੱਥੇ, ਫਿਰ ਲੋਕਟ ਹੀ ਰੱਖੀ ਆ। ਹੁਣ ਜਾਊਂ ਬੈਕ। ਅੱਜ ਬਾਈ 4x4 ਚਾਹੀਦਾ ਤਾਂ। ਲੋ ਬਾਈ, ਜੈਕ ਚੱਕਤਾ। ਹਾਂ ਬਾਈ, ਡਾਲਾ ਖੁੱਲ੍ਹਾ ਹੀ ਹੈ ਜੀ। ਇੱਕੇ ਲੱਤ ਤੁਰਨੀ ਬਾਈ ਹੁਣ। ਟਰੈਕਟਰ ਉੱਪਰ ਚੱਕ ਹੋ ਗਿਆ ਬਾਈ, ਦੇਖੋ ਇੱਧਰ। ਹੈਂ, ਡਾਲਾ ਨਹੀਂ ਥੱਲੇ ਲੱਗਿਆ ਪਿਆ। ਕਿਆ ਹੋ ਗਿਆ ਹੁਣ? ਉਹ ਜੱਗੇ ਪਤਾ ਕਿਆ ਗੱਲ ਹੈ, ਪਿੱਛੇ ਮਿੱਟੀ ਕਰਕੇ ਘੱਟ ਚੱਕ ਹੋਇਆ ਉਹ ਤੇਰਾ ਆੜੀ। ਲਓ ਜੀ ਬਾਈ, ਕਹੀ ਵੀ ਗੱਲ ਸੱਚੀ ਹੋ ਗਈ, ਕਹਿੰਦੇ ਇੱਕ ਟਾਇਰ ਘੁੰਮਦਾ ਟਰੈਕਟਰ ਦਾ।
ਪਤਾ ਗੇਅਰ ਪਾ ਕੇ ਦੇਖ ਜਰਾ।
ਹਾਂ ਹਾਂ
ਨਹੀਂ ਘੁੰਮਦਾ ਯਾਰ, ਕੌਣ ਕਹਿੰਦਾ ਲੈ ਕਿੱਥੇ ਟਾਇਰ ਘੁੰਮਦਾ ਨਾ ਗੇਅਰ ਪਾ
ਹਾਂ, ਘੁੰਮਦਾ ਨਹੀਂ, ਗੇਅਰ ਪਾ ਦਈਏ।
ਬਾਈ। ਹਰਜੀਤ ਝੂਠਾ ਹੋ ਗਿਆ, ਕਹਿੰਦਾ ਟਰੈਕਟਰ ਦਾ ਦੋ ਟਾਇਰ ਇਕੱਠੇ ਕੰਮ ਕਰਦੇ ਆ।
ਹਾਂ ਹਾਂ,
ਨਾ ਇੱਕ ਟਾਇਰ ਕੰਮ ਕਰਦਾ ਆ, ਘੁੰਮਦਾ ਨਹੀਂ, ਨਾਲੇ ਖਾਲੀ ਹੈ। ਕਾਹਤੇ ਨਹੀਂ ਘੁੰਮਦਾ ਇਹ?
ਪਤਾ ਨਹੀਂ
ਖਾਲੀ ਆ ਇਹ।
ਦੇਖੇ ਇਹ ਕਿੱਥੇ ਪਿਆ ਨਾ ਮਲੋਏ।
ਮਲਵਾਈ ਮਲੋਆ
ਮਲੋਆ ਹੈ, ਦੇਸੂ ਮਾਜਰੇ ਕੰਡਾ ਹੈ ਮਲੋਏ।
ਦੇਸੂ ਮਾਜਰੇ ਕੰਡਾ ਮਲੋਏ ਸ਼ਹਿਰ ਚ ਆਏ ਵੀ
ਉਰੇ ਟਾਲਾਂ ਬਾਈ ਕਹੀ ਆ,
ਸਾਲਾ ਢੇਰੀ
ਕੰਮ ਹੋ ਗਿਆ ਖਰਾਬ ਸਾਡਾ। ਪਿਛਲਾ ਟਾਇਰ ਚੱਕਤਾ ਉੱਪਰ ਇੱਕ।
ਉਹ ਡਾਲਾ ਫਸ ਜਾਂਦਾ ਮੇਰੇ ਹਿਸਾਬ ਨਾਲ ਮਿੱਟੀ 'ਚ ਨਾ ਪਿੱਛੇ। ਉਹੀ ਫਸਦਾ ਇੱਥੇ ਮਿੱਟੀ 'ਚ। ਉਹ ਆਹ ਫਸਦਾ ਮਿੱਟੀ 'ਚ ਡਾਲਾ ਥੱਲੇ। ਹਾਂ, ਖੜਾ ਹੋ ਕੇ ਵਿੱਚ ਔਰ ਸਾਰੀ ਮਿੱਟੀ ਹਿਲਦੀ ਹੈ। ਉਹ ਜੱਗੇ। ਲਓ ਜੀ ਬਈ, ਅੱਧੀ ਕੁ ਜੈਕ ਗਿੱਲ ਉਤਰ ਗਈ ਤੇ ਅੱਧੀ ਕੁ ਰਹਿ ਗਈ, ਕਿਉਂਕਿ ਜਗ੍ਹਾ ਕੱਚੀ ਆ ਬਾਈ, ਕਿਉਂਕਿ ਇੱਥੇ ਗੋਹਾ ਹੀ ਗੇਰਦੇ ਬਾਈ ਕਹਿੰਦਾ, ਤਾਂ ਕਰਕੇ ਪੱਧਰਾ ਨਹੀਂ ਆਇਆ ਟਰਾਲਾ, ਉਤਰੀ ਨਹੀਂ ਹੈਗੀ। ਉਹ ਸਾਈਡ ਗੰਨੇ ਦਾ ਟਾਇਰ, ਉਧਰ ਪੱਧਰਾ ਤਾਂ। ਟਰੈਕਟਰ ਦੇ ਕਢਾਤੀਆਂ ਜੱਗ ਨੇ ਚੀਕਾਂ ਟਾਇਰਾਂ ਦੀਆਂ, ਦੇਖੋ ਇੱਥੇ। ਹੈ ਬਾਈ, ਟਾਇਰ ਕਸਾਤ ਕਿ ਚੀਕਾਂ ਕਢਾਤੀਆਂ
ਟਾਇਰ ਤਾਂ ਫਿਰ ਜਾਂ ਗਰਾਰੀ ਫਸ ਜਾਂਦੀ ਆ, ਫਿਰ ਟਾਇਰੇ ਘਾਸ ਦੇ ਮਾੜੇ ਮੋਟੇ।
ਕਾ ਕਰਾ ਦੇ ਕੇਕ।
ਬਾਈ, ਕਢਾਤੀਆਂ ਚੀਕਾਂ।
ਗਰਮ ਹੋ ਗਿਆ ਗਰਮ।
ਗਰਮ ਹੋ ਗਿਆ ਤਾਂ ਹੈ, ਟਾਇਰ ਗਰਮ ਹੋ ਗਿਆ ਤਾਂ ਬਾਈ ਕਹਿੰਦਾ।
ਬਹੁਤ ਆਰਤੀ ਬਾਈ ਦਾ ਸਾਰਾ ਕੁਝ ਗੱਲ ਚ ਆ ਜਾਣਾ, ਸ਼ਾਮ ਤੱਕ ਉਧਰ ਨਹੀਂ ਦੀ ਹੋਈ ਭਰੀਆਂ ਤਾਂ ਜੜੀਆਂ ਪਾਈਆਂ
ਹਾਂ, ਫੇਰ ਵੀ ਬਾਈ ਅੱਧੀ
ਨਾ ਸ਼ਾਮ ਸੇ ਤਾਂ ਤਾਰਦਾ।
ਵੀ ਭਰੀਆਂ ਭਰੀਆਂ ਬਾਈ ਬਹੁਤ।
ਬਾਈ ਅੱਧੀ ਕਿਹੜਾ ਤਾਰ ਹੋ ਗਈ।
ਨਹੀਂ, ਹੁਣ ਤਾਂ ਬਹੁਤ ਤਾਰਤੀ, ਉਹਦੇ ਗੁੱਡਾ ਕਰਾ ਤਾਰਤਾ, ਆਹ ਤਾਰਤੀ, ਆਹ ਆਹ।
ਕਿੰਨੀ ਮੰਗਦਾ ਉਹ 20 ਕੁਇੰਟਲ?
ਹਾਂ, ਨਾ ਇੱਥੇ ਤੱਕ ਹੀ ਰੱਖਣੀ ਆ ਬਸ ਇੱਕ ਲਾਈਨ ਆ ਸਾਰੀ ਤਾਰ ਦੇ ਉਰੇ।
ਥੋੜੀ ਜਿਹੀ ਹੋਰ ਉਤਰੂਗੀ, 5-7 ਕੁਇੰਟਲ ਰਹੂਗਾ।
ਲਓ ਜੀ ਬਾਈ, ਚੰਡੀਗੜ੍ਹ ਆ ਗਏ। ਜਿੱਧਰ ਨੂੰ ਬੰਦਾ ਜਾਂਦਾ ਉੱਧਰ ਨੂੰ ਜਾਣਾ ਜੱਗੇ। ਕੋਠੀ ਦੇਖੋ ਬਾਈ, ਕਿਆ ਟੌਪ ਦੀ ਬਾਈ ਵੀ ਹੈ।
ਬਾਈ ਰੇਟ ਵੀ 10 ਕਰੋੜ ਆ ਕਿੱਲੇ ਦਾ, ਕੋਠੀ ਕਿਆ ਕਰੂਗੀ? ਤਾਰ ਲਾਈ ਵੀ ਆ, ਕੋਈ ਮੰਤਰੀ ਦੀ ਕੋਠੀ ਆ।
ਰੇਟ ਵੀ ਬਾਈ ਇੱਧਰ 10 ਕਰੋੜ ਆ ਕਹਿੰਦੇ ਕਿੱਲੇ ਦਾ।
ਤਾਰ ਲਾ ਕੇ ਕਰੰਟ ਛੱਡਿਆ ਵਾ, ਮੰਤਰੀ ਦੀ ਕੋਠੀ ਆ ਕਹਿੰਦੇ, ਡੀਐਸਐਸਪੀ ਦੀ ਜਾਂ ਕਿਸੇ ਤਕੜੇ ਬੰਦੇ।
ਹਾਂ, ਕਰੰਟ ਛੱਡਿਆ ਵਾਂਗਾ।
ਹਾਂ, ਤਕੜੇ ਬੰਦੇ ਦੀ ਕੋਠੀ ਆ। ਭਾਈ ਓ ਪੱਖੇ ਨਾਲ
ਕੋਠੀ ਉਹ ਕੋਠੀ ਦੇਖ ਲਈ ਬਾਈ, ਦੇਖ ਲਓ ਖੈੜ ਸਾਰੇ ਪਾਸੇ ਨੂੰ।
ਇੱਧਰ ਮਰਜ਼ੀ ਦੇਖਦਾ, ਉਹ ਤੱਕ ਦੇਖਦਾ।
ਇੱਕ ਮੰਜ਼ਲਾ ਮਕਾਨ ਹੈਗਾ ਇੱਕ
ਹਾਂ, ਇੱਧਰ ਨੂੰ ਦੇਖ ਬਿਲਡਿੰਗਾਂ ਉਹ ਪਾਈਆਂ ਰੋਡ, ਟੈਣੀ ਮਾਜਰੇ ਵਾਲਾ ਰੋਡ ਆ ਉਹ ਬਾਹਰ ਦਾ।
ਲੋ ਬਾਈ। ਹਾਂ, ਸਭ ਕਰੋੜਪਤੀ ਹੈ ਬਾਈ। ਨਹੀਂ
ਸਾਡੀ ਕਿਸਮਤ ਮਾੜੀ ਐ, ਇੱਥੇ ਬੰਦਾ ਇੱਕ ਵਿੱਘਾ।
ਉਹਦਾ ਬਾਈ ਵਸਦੇ ਬਾਈ ਬਹੁਤ ਨਜ਼ਾਰਾ ਏ।
ਲਾਲਾ ਵੇਲਾ।
ਗੱਡੀ ਦੇਖੋ ਬਾਈ ਕਿਹੜੇ ਹਿਸਾਬ ਨਾਲ ਲੋਡ ਕਰੀ ਹੈ Jatt ਨੇ, ਮਨਾ Jatt. ਉਹ ਰੂਟੇ ਬਦਲ ਲਿਆ, ਦਬ ਗਿਆ ਦਬ ਗਿਆ। ਰੋਕ ਲੈ ਮਾੜਾ ਜਿਹਾ, ਮੋਟਰਸਾਈਕਲ ਚੱਕਣਾ। ਲਓ ਜੀ ਬਾਈ, ਜਵੀ ਤਾਰਨੇ ਤੇ ਬਾਅਦ ਮਾ ਪਿੰਡ ਮੋਟਰ ਤੇ ਆ ਗਏ ਤੇ ਮੋਟਰ ਤੇ ਵੀ ਬਾਈ ਸਫਾਈ ਦਾ ਕੰਮ ਜਾਰੀ ਆ। ਹਲੇ ਖੁਰਚ ਕੇ ਛੱਡਿਆ ਪਿਆ ਹਲੇ ਬਾਈ, ਇਹ ਚੱਕਣਾ ਹੈ ਪ੍ਰੋਜੈਕਟ ਉਦਾਂ ਹੀ ਪਿਆ ਏ। ਥੋੜਾ ਜਿਹਾ ਮੀਂਹ ਪੈ ਗਿਆ ਤਾਂ ਉਹਦੇ ਕਰਕੇ ਉਦਾਂ ਹੀ ਪਿਆ। ਬਾਕੀ ਕੋਈ ਜਾਨਵਰ ਵੀ ਲੰਘ ਗਿਆ ਬਾਈ, ਆ ਮੋਕ ਮਾਰੀ ਵੀ ਆ, ਪਤਾ ਨਹੀਂ ਗਏ ਜਾਂ ਝੋਟਾ ਏ, ਇਹ ਤਾਜ਼ਾ ਹੀ ਲੰਘਿਆ ਪਿਆ ਏ। ਬਾਕੀ ਬਾਈ ਜਿੱਥੇ ਅਸੀਂ ਜਵੀ ਤਾਰ ਕੇ ਆਏ, ਇਹ ਪੈ ਜਾਂਦਾ ਦੇਸੂ ਮਾਜਰਾ ਖੈੜ ਲੱਗ ਗਏ, ਉੱਥੇ ਬਾਈ ਕੰਡਾ ਪੈਂਦਾ ਏ, ਕੰਡੇ ਪਰ ਬੋਲੀ ਹੁੰਦੀ ਹੈ। ਦੋ ਦਲਾਲ ਬੰਦੇ ਆ, ਫਿਰ ਉਹ ਰੇਟ ਥੋੜ੍ਹਾ ਜਿਹਾ ਉਰੇ ਗਿਲ ਤੇ ਵੱਧ ਮਿਲ ਜਾਂਦਾ ਏ। ਉੱਥੇ ਮਿਲ ਗਿਆ ਬਾਈ ਆਪਾਂ ਨੂੰ 300 ਰੁਪਏ ਕੁਆਂਟਲ ਦੇ ਹਿਸਾਬ ਨਾਲ ਰੇਟ, ਉਰੇ ਮਿਲਦਾ ਤਾਂ 220 ਨੂੰ। ਹੁਣ 80 ਕੁਆਂਟਲ ਲੈ ਕੇ ਗਏ ਬਾਈ, ਇੱਕ ਕੁਆਂਟਲ ਮਗਰ 80 ਰੁਪਏ ਦਾ ਫਰਕ ਪੈ ਗਿਆ। ਸਮਝ ਲਓ 80 ਕੁਆਂਟਲ ਨੂੰ ਹੁਣ 80 80 80 ਦਾ ਫਰਕ ਪਾ ਕੇ ਦੇਖ ਲਓ ਕਿੰਨੇ ਪੈਸੇ ਬਚ ਗਏ। ਜੇ ਡੀਜ਼ਲ ਵੀ ਲੱਗ ਜਾ, ਪਰ ਥੋੜ੍ਹੀ ਜਿਹੀ ਖਿੱਚ ਵਾਲਾ ਸਾਜਰੇ ਜਾਣਾ ਪੈਂਦਾ ਬਾਈ, ਤੜਕੇ ਜਾਣਾ ਪੈਂਦਾ 3 ਕੁ ਵਜੇ, ਮਤਲਬ 5 ਵਜੇ ਨੂੰ ਆਪਾਂ ਨੂੰ ਦੇਸੂ ਮਾਜਰੇ ਪਹੁੰਚਣਾ ਪੈਣਾ ਏ ਜਿੱਥੇ ਕੰਡਾ ਏ। ਫਿਰ ਉੱਥੇ ਦੇ ਗਾਹਾਂ ਦਲਾਲ ਭੇਜ ਦਿੰਦੇ ਆ, ਫਿਰ ਰੇਟ ਥੋੜ੍ਹਾ ਜਿਹਾ ਵੱਧ ਮਿਲ ਜਾਂਦਾ। ਤਾਂ ਕਰਕੇ ਬਾਈ ਖੇਚਲ ਕਰਨੀ ਪਈ, ਸਾਜਰੇ ਗਏ ਤੇ ਜਵੀ ਦਾ ਕੰਮ ਹੀ ਨਿਬੇੜਿਆ ਏ। ਜੱਗਾ ਕਹਿੰਦਾ ਤਾਂ ਵੀ ਲਾਸਟ ਗੇੜਾ ਏ, ਚਲੋ ਫਾਇਦਾ ਹੋ ਗਿਆ ਉਹਦਾ ਵੀ ਬਾਈ। ਬਾਕੀ ਤੁਸੀਂ ਵਿਊ ਚੈੱਕ ਕਰ ਸਕਦੇ ਬਾਈ, ਉੱਦਾਂ ਠੰਡ ਜੀ ਹੋਈ ਪਈ ਐ, ਧੁੱਪਾਂ ਵੀ ਪੂਰੀ ਨਿਕਲਦੀ ਐ ਤੇ ਹਵਾ ਵੀ ਚੱਲਦੀ ਐ, ਪਰ ਠਾਰੀ ਜੀ ਆ, ਪਤਾ ਨਹੀਂ ਕਿਆ ਚੱਕਰ ਆ ਵੀ ਜਿਹੜਾ ਮੀਂਹ ਪਿਆ ਉਹਦੇ ਕਰਕੇ ਪਤਾ ਨਹੀਂ ਕਿਤੇ ਐਨ ਪੈ ਗਈ ਵੀ ਪੂਰੀ ਸਰੀਰ ਨੂੰ ਪਤਾ ਲੱਗਦਾ ਵੀ ਠੰਡ ਹੈਗੀ ਆ, ਉਹ ਸਿਸਟਮ ਹੋਇਆ ਪਿਆ ਏ।
ਬਾਕੀ ਆ ਫੋਲੀ ਵੀ ਪਈ ਬਾਈ, ਇਹਨੂੰ ਧੁੱਪ 'ਚ ਲਵਾਈ ਆ, ਸ਼ਾਇਦ ਇਕੱਠੀ ਕਰਕੇ ਗਈ ਆ, ਰੱਖ ਕੇ ਅੱਗ ਵੀ ਲੱਗਣੀ ਹੋਊਗੀ। ਬਾਪੂ ਨਹੀਂ ਆਏ ਤੇ ਪਹਿਲਾਂ ਉਰੇ ਉਹ ਕਰਕੇ ਗਏ ਕੰਮ। ਬਾਕੀ ਬਾਈ ਗੁਰੂ ਘਰ ਸਾਹਮਣੇ ਉਹ ਭੈਣੀ ਪਿੰਡ 'ਚ ਪੈ ਜਾਂਦਾ ਏ, ਉੱਥੇ ਵੀ ਅਖੰਡ ਪਾਠ ਸਾਹਿਬ ਆਰੰਭ ਹੋਏ ਵੀ ਬਾਈ, ਪਾਠ ਚੱਲਦਾ ਦੇਖੋ, ਪਿੰਡ ਭੈਣੀ 'ਚ ਪੈ ਜਾਂਦਾ ਏ। ਤੇ ਤਕਰੀਬਨ ਬਾਈ ਸਾਰੀਆਂ ਜਿੰਨੀਆਂ ਫਸਲਾਂ ਹੁਣ, ਕਣਕ ਆ, ਕਣਕ ਵੀ ਬੂਰ ਪਰ ਹੈ, ਇਹਨੂੰ ਵੀ ਫਲ ਪੈਣਾ ਏ, ਅੰਬ ਨੂੰ ਵੀ ਬੂਰ ਆਉਣਾ ਏ, ਅਮਰੂਦ ਮਗਰਾਦ ਜੋ ਵੀ ਹੈ ਸਾਰੀਆਂ ਚੀਜ਼ਾਂ ਹੁਣ ਮਤਲਬ ਫਲ ਵਾਲੀਆਂ ਇਸ ਟਾਈਮ ਫਲ ਪੈ ਰਿਹਾ ਉਹਨਾਂ ਨੂੰ। ਸਰ੍ਹੋਂ ਵੀ ਸਾਹਮਣੇ ਦੇਖ ਲਓ ਜੀ, ਸਰ੍ਹੋਂ ਨੂੰ ਵੀ ਹੁਣ ਫਲੀ ਪੈ ਜਾਣੀ। ਬਾਕੀ ਠੀਕ ਆ ਜੀ ਬਾਈ, ਅੱਜ ਦੀ ਵੀਡੀਓ ਇੱਥੇ ਤੱਕ ਤੀ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।